ਅੱਜ ਬਣਾਵਾਂਗੇ ਆਪਾਂ ਮੇਥੇ ਦੀ ਭੁਰਜੀ। ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਬਣਾਉਣ ਲੱਗੇ ਆਪਾਂ ਮੇਥੇ ਤੇ ਪਾਲਕ ਦੀ ਭੁਰਜੀ। ਵੀਡੀਓ ਐਂਡ ਤੱਕ ਦੇਖਣਾ ਜੀ। ਆ ਦੇਖੋ ਜੀ, ਆਪਾਂ ਨੇ ਪਾਲਕ ਤੇ ਮੇਥਾ ਧੋ ਕੇ ਸੁਕਾ ਲਿਆ ਹੈਗਾ। ਇੱਧਰ ਆਪਾਂ ਗੈਸ ਤੇ ਚੜਾਇਆ ਕੜਾਈਆ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਤੇਲ। ਜਦ ਤੱਕ ਤੇਲ ਗਰਮ ਹੁੰਦਾ, ਆਪਾਂ ਕੱਟਦੇ ਹਾਂ ਆਲੂ। ਤੇ ਆਪਣਾ ਹੁਣ ਤੇਲ ਹੋ ਗਿਆ ਫੁੱਲ ਗਰਮ। ਇਹਦੇ ਵਿੱਚ ਪਾਇਆ ਜੀਰਾ, ਪਾਇਆ ਲਸਣ, ਪਿਆਜ਼। ਆਪਣਾ ਮਸਾਲਾ ਦੇਖੋ ਹੁਣ ਜੀ ਤਿਆਰ ਹੋ ਗਿਆ, ਬਰਾਊਨ ਹੋ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਮਿਰਚ, ਹਲਦੀ। ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ, ਕਿਉਂਕਿ ਜਿਹੜੇ ਪਾਲਕ ਹੁੰਦੀ ਹੈ ਨਾ, ਉਹਦੇ ਵਿੱਚ ਪਾਣੀ ਬਹੁਤ ਹੁੰਦਾ।
ਇਹ ਆਪਣੇ ਆਪ ਪਾਣੀ ਨਿਕਲ ਆਊਗਾ ਪਾਲਕ ਦੇ ਵਿੱਚੋਂ। ਕੇਰਾਂ ਤਾਂ ਲੱਗਦਾ ਵੀ ਹੈ ਨਾ ਖਰਾਬ ਜਿਹਾ ਹੋਊਗਾ ਕੰਮ, ਫਿਰ ਠੀਕ ਹੋ ਜਾਂਦਾ। ਆਹ ਦੇਖੋ, ਤੁਹਾਨੂੰ ਵੀ ਦੇਖਣ 'ਚ ਪਤਾ ਲੱਗ ਰਿਹਾ ਹੋਣਾ ਹੈ ਨਾ ਕਿਵੇਂ ਠੀਕ ਹੋ ਗਿਆ। ਆ ਸਾਰੀ ਹੌਲੀ ਹੌਲੀ ਪਾ ਦੇਣੀ ਆ ਇਹ ਪਾਲਕ ਤੇ ਮੇਥੀ। ਆਪਾਂ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੇ ਆਲੂ। ਆਹ ਦੇਖੋ, ਮਸਾਲੇ 'ਚ ਪਾਣੀ ਮੈਂ ਤਾਂ ਨਹੀਂ ਸੀ ਪਾਇਆ, ਦੇਖੋ ਕਿੰਨਾ ਪਾਣੀ ਨਿਕਲਿਆ ਆ। ਹੁਣ ਆਪਾਂ ਇਹਨੂੰ ਢੱਕ ਕੇ ਨਹੀਂ ਬਣਾਉਂਦੇ, ਆਪਾਂ ਐਵੇਂ ਬਣਾਵਾਂਗੇ ਇਹਨੂੰ ਬਿਨਾਂ ਢੱਕੇ ਤੋਂ, ਕਿਉਂਕਿ ਜੇ ਆਪਾਂ ਢੱਕ ਦਿੱਤਾ ਇਹਦੇ ਵਿੱਚ ਪਾਣੀ ਹੋਰ ਬਹੁਤ ਹੋ ਜਾਊਗਾ, ਫਿਰ ਵਧੀਆ ਨਹੀਂ ਬਣਦੀ ਭੁਰਜੀ। ਹੁਣ ਆਪਾਂ ਨੂੰ ਰਿੱਝਣ ਦੇਵਾਂਗੇ। ਆਹ ਦੇਖੋ ਪਾਣੀ ਕਿੰਨਾ। ਹੁਣ ਇਹ ਬਿਨਾਂ ਢੱਕੇ ਤੋਂ ਹੀ ਰਿੱਝਣ ਦੇਵਾਂਗੇ ਆਪਾਂ ਇਹਨੂੰ। ਦੇਖੋ, ਆਪਣੀ ਹੁਣ ਭੁਰਜੀ ਬਣ ਕੇ ਤਿਆਰ ਹੋ ਗਈ, ਪਾਣੀ ਸਾਰਾ ਖਤਮ ਹੋ ਗਿਆ। ਦੇਖੋ, ਆਲੂ ਵੀ ਬਿਲਕੁਲ ਬਣ ਗਏ, ਭੰਨੇ ਜਾਂਦੇ ਨੇ। ਦੇਖੋ, ਆਪਣੀ ਹੁਣ ਭੁਰਜੀ ਬਣ ਕੇ ਹੋ ਗਈ ਤਿਆਰ, ਪਾਣੀ ਸਾਰਾ ਹੋ ਗਿਆ ਖਤਮ। ਦੇਖੋ, ਸਾਰਾ ਪਾਣੀ ਖਤਮ ਹੋ ਗਿਆ। ਕਿ ਪਾਲਕ ਦੀ ਭੁਰਜੀ ਬਣ ਕੇ ਹੋ ਗਈ ਤਿਆਰ।
ਦੇਖੋ, ਆਲੂ ਵੀ ਬਿਲਕੁਲ ਬਣ ਚੁੱਕੇ ਨੇ, ਦੇਖੋ ਭੰਨੇ ਜਾਂਦੇ ਨੇ। ਦੇਖੋ। Thank you ਜੀ ਵੀਡੀਓ ਦੇਖਣ ਲਈ। ਜੇ ਵਧੀਆ ਲੱਗੀ ਵੀਡੀਓ ਤਾਂ ਕਮੈਂਟ ਜ਼ਰੂਰ ਕਰਿਓ ਜੀ। Thank you ਜੀ।